ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਆ ਨਮਕੀਨ ਮੱਠੀਆਂ। ਉਹਨਾਂ ਦੇ ਲਈ ਲਿਆ ਆਪਾਂ ਇੱਕ ਕੌਲੀ ਮੈਦਾ, ਥੋੜ੍ਹੀ ਜਿਹੀ ਅਜਵਾਇਣ, ਤੇਲ ਤੇ ਪਾਣੀ। ਸਭ ਤੋਂ ਪਹਿਲਾਂ ਆਪਾਂ ਮੈਦੇ ਨੂੰ ਇੱਕ ਬਰਤਨ ਦੇ ਵਿੱਚ ਪਾ ਲਾਂਗੇ। ਉਸ ਤੋਂ ਬਾਅਦ ਅਜਵਾਇਣ ਆ ਜਿਹੜੀ ਤਲੀ ਦੇ ਉੱਪਰ ਪਾ ਕੇ ਇਹਨੂੰ ਥੋੜ੍ਹੀ ਜਿਹੀ ਕ੍ਰੈਸ਼ ਕਰਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਿਲਾਵਾਂਗੇ ਨਮਕ। ਨਮਕ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਤੇਲ, ਸਰ੍ਹੋਂ ਦਾ ਤੇਲ ਪਾਵਾਂਗੇ ਆਪਾਂ ਵਿੱਚ ਇਹਦੇ। ਕੁਛ ਵੀ ਪਾ ਸਕਦੇ ਹੋ ਤੁਸੀਂ, ਘਿਓ ਵੀ ਪਾ ਸਕਦੇ ਹੋ, ਰਿਫਾਇੰਡ ਵੀ ਲੈ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਏ, ਕਿਉਂਕਿ ਸਰ੍ਹੋਂ ਦਾ ਤੇਲ ਆ ਜਿਹੜਾ ਵਧੀਆ ਹੁੰਦਾ ਹੈ, ਰਿਫਾਇੰਡ ਨਾਲੋਂ ਜ਼ਿਆਦਾ ਬਿਹਤਰ ਹੁੰਦਾ ਹੈ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ, ਇਹਦੇ ਵਿੱਚ ਥੋੜ੍ਹਾ ਜਿਹਾ ਹੀ ਪਾਉਣਾ, ਕਿਉਂਕਿ ਜਿਹੜਾ ਇਹ ਮੈਦਾ ਆਪਣੇ ਕੋਲੇ ਇਹ ਆਪਾਂ ਸਖਤ ਹੀ ਰੱਖਣਾ ਹੈ, ਇਹਨੂੰ ਜ਼ਿਆਦਾ ਪਤਲਾ ਨਹੀਂ ਕਰਨਾ, ਕਿਉਂਕਿ ਜੇਕਰ ਆਪਣਾ ਆਟਾ ਸਖਤ ਹੋਊਗਾ ਤਾਂ ਹੀ ਜਿਹੜੀ ਪੂੜੀ ਉਹ ਮੱਠੀ ਆਪਣੀ। ਜੇਕਰ ਆਟਾ ਆਪਣਾ ਸਖਤ ਹੋਊਗਾ ਤੇ ਮੱਠੀ ਆਪਣੀ ਤਾਂ ਹੀ ਕਰੜੀ ਬਣੂਗੀ। ਜੇਕਰ ਇਹਨੂੰ ਆਪਾਂ ਪੋਲਾ ਰੱਖਤਾ ਤਾਂ ਇਹ ਫੁੱਲ ਜੂਗੀ, ਇਸ ਲਈ ਇਹਨੂੰ ਸਖਤ ਹੀ ਰੱਖਣਾ। ਇਸ ਤਰ੍ਹਾਂ ਗੁੰਨ ਲਿਆ ਹੈ। ਹੁਣ ਇਹਨੂੰ ਆਪਾਂ ਇੱਕ ਲਿਫਾਫੇ ਦੇ ਵਿੱਚ ਪਾ ਕੇ ਰੱਖ ਚੰਗੀ ਤਰ੍ਹਾਂ 10 ਤੋਂ 15 ਮਿੰਟ ਤੱਕ ਰੱਖਣਾ ਹੈ ਆਪਾਂ ਇਹਨੂੰ, ਕਿ ਇਹ ਆਪਣਾ ਆਟਾ ਜਿਹੜਾ ਮੁਲਾਇਮ ਹੋ ਜਾਵੇ ਚੰਗੀ ਤਰ੍ਹਾਂ। ਹਾਂਜੀ, ਜਿਹੜਾ ਆਪਣਾ ਆਟਾ ਹੈ ਉਹ 10 ਤੋਂ 15 ਮਿੰਟ ਤੱਕ ਆਪਾਂ ਰੱਖਿਆ ਸੀ, ਉਹ ਹੁਣ ਆਪਾਂ ਬਾਹਰ ਕੱਢ ਕੇ ਦੇਖਦੇ ਹਾਂ ਕਿਸ ਤਰ੍ਹਾਂ ਬਣ ਚੁੱਕਾ ਹੈ। ਹਾਂਜੀ, ਹੁਣ ਆਪਣਾ ਆਟਾ ਜਿਹੜਾ ਬਿਲਕੁਲ ਬਿਲਕੁਲ ਸੌਫਟ ਬਣ ਚੁੱਕਾ ਹੈ। ਹੁਣ ਇਹਨੂੰ ਆਪਾਂ ਇੱਕ ਚਕਲੇ ਦੇ ਉੱਪਰ ਪਹਿਲਾਂ ਸੁੱਕੇ ਮੈਦਾ ਪਾ ਕੇ ਵੇਲਾਂਗੇ, ਪੇੜਾ ਬਣਾ ਕੇ ਨਾ, ਜ਼ਿਆਦਾ ਨਹੀਂ ਲੈਣਾ ਆਪਾਂ, ਥੋੜ੍ਹਾ ਜਿਹਾ ਕਰ ਲਵਾਂਗੇ। ਇਹ ਦੋ ਹਿੱਸਿਆਂ 'ਚ ਵੰਡ ਲਾਂਗੇ, ਦੋ ਪੇੜੇ ਕਰ ਲਵਾਂਗੇ ਇਹਦੇ। ਜਿਹੜਾ ਮੈਦੇ ਵਾਲਾ ਆਟਾ ਸੀ ਆਪਾਂ ਉਹਨੂੰ ਇਸ ਤਰ੍ਹਾਂ ਵੇਲ ਲਿਆ ਹੈ ਤੇ ਇਹਨੂੰ ਨਾ ਆਪਾਂ ਜੇ ਗੋਲਾਈ ਦੇ ਵਿੱਚ ਲੈਣਾ ਤੇ ਕਿ ਗਲਾਸ ਦੇ ਨਾਲ ਇਹਨੂੰ ਗੋਲ ਕਰ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਇੱਕ ਕੱਪੀ ਲਈ ਹੋਈ ਹੈ, ਆਪਾਂ ਇਸ ਤਰ੍ਹਾਂ ਗੋਲ ਕਰ ਲਿਆ ਹੈਗਾ। ਇਹ ਜ਼ਿਆਦਾ ਪਤਲੀਆਂ ਨਹੀਂ ਹੋਣੀਆਂ ਚਾਹੀਦੀਆਂ, ਨਾ ਹੀ ਜ਼ਿਆਦਾ ਮੋਟੀਆਂ ਹੋਣੀਆਂ ਚਾਹੀਦੀਆਂ, ਬਸ ਮਿਡਲ ਜਿਹੀਆਂ ਹੋਣੀਆਂ ਚਾਹੀਦੀਆਂ। ਤੇ ਇਹਨਾਂ ਦੇ ਨਾਲ ਨਾ ਆਪਾਂ ਇੱਕ ਸੂਈ ਦੇ ਨਾਲ ਸ਼ੇਕ ਕਰ ਲਾਂਗੇ। ਜੇਕਰ ਤੁਹਾਡੇ ਕੋਲ ਸਪੂਨ ਹੈਗਾ ਮੈਗੀ ਵਾਲਾ ਤਾਂ ਤੁਸੀਂ ਉਹਦੇ ਨਾਲ ਵੀ ਕਰ ਸਕਦੇ ਆ, ਬਟ ਆਪਾਂ ਸੂਈ ਨਾਲ ਕਰਦੇ ਹਾਂ ਕਿਉਂਕਿ ਵਿਚਾਲੋਂ ਫੁੱਲਦਾ ਨਹੀਂ ਗਾ। ਹਾਂਜੀ, ਇਹਨੂੰ ਇਸ ਤਰ੍ਹਾਂ ਸ਼ੇਕ ਕਰ ਲੈਣੇ। ਇਸ ਨਾਲ ਆਪਣੀ ਜਿਹੜੀ ਮੱਠੀ ਹੈ ਫੁੱਲਦੀ ਨਹੀਂ ਗੀ, ਇਹ ਬਿਲਕੁਲ ਕਰੜੀ ਬਣੂਗੀ, ਜਿਸ ਤਰ੍ਹਾਂ ਚਾਹ ਵਾਲੀ ਮੱਠੀ ਬਣਦੀ ਹੁੰਦੀ ਆ। ਜਿਸ ਤਰ੍ਹਾਂ ਇਹਨੂੰ ਗੋਲਾਈ ਦੇ ਦੇਣੀ ਹੈਗੀ ਆ।
ਹਾਂਜੀ, ਮੱਠੀਆਂ ਬਣਾਉਣ ਦੇ ਲਈ ਆਪਾਂ ਤੇਲ ਕੜਾਹੀ ਦੇ ਵਿੱਚ ਪਾ ਲਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਇਹ ਤੇਲ ਨੂੰ। ਜਿੰਨਾ ਟਾਈਮ ਇਹ ਗਰਮ ਨਹੀਂ ਹੁੰਦਾ, ਓਨਾ ਟਾਈਮ ਇਹਦੇ ਵਿੱਚ ਆਪਾਂ ਕੋਈ ਮੱਠੀ ਨਹੀਂ ਸਿੱਟਣੀ ਗੀ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈਗਾ। ਗਰਮ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਹੁਣ ਤੇਲ ਦੇ ਵਿੱਚ ਆਪਾਂ ਮੱਠੀ ਪਾ ਕੇ ਦੇਖਾਂਗੇ। ਹਾਂਜੀ, ਤੇਲ ਹੈ ਜਿਹੜਾ ਆਪਣਾ ਇਸ ਤਰ੍ਹਾਂ ਬੁਲਬੁਲੇ ਬਣਾਉਣ ਲੱਗ ਗਿਆ। ਇਸ ਤੋਂ ਪਤਾ ਲੱਗਦਾ ਕਿ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਇਹਨੂੰ ਨਾ ਆਪਾਂ ਮਿਡਲ ਤੇ ਰੱਖਣਾ ਹੈ। ਇਹਨੂੰ ਹੌਲੀ ਹੌਲੀ ਜਿਹੜਾ ਆਪਾਂ ਸੇਕਾ ਲਵਾਉਣਾ ਹੈ ਕਿ ਕਰੜੀ ਵੀ ਰਵੇ ਤੇ ਵਿੱਚ ਵੀ ਜਿਹੜੀ ਵਿੱਚੋਂ ਵੀ ਚੰਗੀ ਤਰ੍ਹਾਂ ਰਿੱਝ ਜਾਵੇ। ਹਾਂਜੀ, ਐਵੇਂ ਮੱਠੀ ਆਪਣੀ ਇਸ ਤਰ੍ਹਾਂ ਬਰਾਊਨ ਹੋ ਗਈ ਹੈ। ਜੀ, ਮੱਠੀਆਂ ਆਪਣੀਆਂ ਇਸ ਤਰ੍ਹਾਂ ਬਰਾਊਨ ਹੋ ਚੁੱਕੀਆਂ ਤੇ ਇਹਨਾਂ ਨੂੰ ਆਪਾਂ ਇੱਕ ਇਸ ਤਰ੍ਹਾਂ ਕੱਢ ਲੈਣਾ ਹੈ ਹੁਣ। ਦੇਖੋ, ਬਿਲਕੁਲ ਇਹ ਦੁਕਾਨ ਦੀਆਂ ਮੱਠੀਆਂ ਵਰਗੀਆਂ ਬਣੀਆਂ, ਹੋਟਲ ਦੀਆਂ ਮੱਠੀਆਂ ਵਰਗੀਆਂ, ਜਿਹੜੀਆਂ ਚਾਹ ਦੇ ਨਾਲ ਪਰੋਸੀਆਂ ਜਾਂਦੀਆਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰ। ਜੇਕਰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਹਾਂਜੀ, ਮੱਠੀਆਂ ਆਪਣੀਆਂ ਬਰਾਊਨ ਹੋ ਚੁੱਕੀਆਂ ਹੈ, ਤਾਂ ਆਪਾਂ ਇਹ ਵੀ ਕੱਢ ਲੈਣੀਆਂ ਵਿੱਚੋਂ। ਦੇਖੋ, ਆਪਾਂ ਇੱਕ ਕੌਲੀ ਮੈਦੇ ਨਾਲ ਕਿੰਨੀਆਂ ਸਾਰੀਆਂ ਮੱਠੀਆਂ ਬਣਾ ਸਕਦੇ ਹਾਂ। ਇੱਕ ਪਾਸੇ ਆਪਾਂ ਚਾਹ ਤਿਆਰ ਕਰ ਲਈ ਹੈ ਆਪਣੀ, ਇਸ ਤਰ੍ਹਾਂ ਦੀ ਚਾਹ, ਤੇ ਇੱਕ ਪਾਸੇ ਆਪਾਂ ਮੱਠੀਆਂ ਤਿਆਰ ਕਰ ਲਈਆਂ। ਇਹ ਮੱਠੀਆਂ ਚਾਹ ਦੇ ਨਾਲ ਖਾਧੀਆਂ ਜਾਣ ਵਾਲੀਆਂ ਨੇ ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਸਾਡੀ ਵੀਡੀਓ ਲਾਈਕ ਲੱਗੀ, ਪਸੰਦ ਆਈ, ਤਾਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮੈਦਾ ਲਿਆ ਸੀਗਾ ਤੇ ਉਹਦੇ ਤੋਂ ਆਪਾਂ ਮੱਠੀਆਂ ਤਿਆਰ ਕੀਤੀਆਂ ਤੇ ਆਪਾਂ ਨਾਲ ਹੀ ਚਾਹ ਤਿਆਰ ਕਰ ਲਈਏ। ਦੇਖੋ, ਇਹ ਮੱਠੀਆਂ ਚਾਹ ਦੇ ਨਾਲ ਹੀ ਟੇਸਟ ਲੱਗਦੀਆਂ ਨੇ ਤੇ ਇਹਨਾਂ ਨੂੰ ਚਾਹ ਵਾਲੀਆਂ ਮੱਠੀਆਂ ਕਿਹਾ ਜਾਂਦਾ। ਦੇਖੋ ਜੀ, ਆਪਣੀਆਂ ਮੱਠੀਆਂ ਆਪਾਂ ਤੁਹਾਨੂੰ ਭੰਨ ਕੇ ਵੀ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਕਰੜੀਆਂ ਬਣੀਆਂ ਨੇ। ਹਾਂਜੀ, ਇਹ ਬਹੁਤ ਟੇਸਟ ਬਣਦੀਆਂ ਨੇ ਤੇ ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਸਾਡੀ ਰੈਸਪੀ ਚੰਗੀ ਲੱਗੀ ਤਾਂ thank you.